ਇਕ ਗੰਮਾ ਇਕ ਧਨਵਾਨ ਮਾਨਸ ਰਹੇ ਤੋ ਹਤੋ ਖਨੋਂ ਧਨ ਖੇਤਰ ਮਕਾਨ ਹੋਵਾ ਚਤਾ ਤੇ ਖੂਟ ਕੰਜੂਸ ਹਤੋ ਪੋਤਾਨਾ ਮਾਟੇ ਤੋ ਸਾਰੋ ਖਾਵਾ ਪੀਵਾਨੋ ਸਾਮਾਨ ਲਾਵਦੋ ਪਨ ਗਰੀਬ ਨੇ ਕਿਾਰੇ ਦਾਣਾ ਪ੍ਰਾਪਤੋ ਨਹੀਂ ਗਾਮਨਾ ਲੋਕੋ ਪਣ ਤੇਨੇ ਕੰਜੂਸ ਸਾਠਿਓ ਕਹੀਨੇ ਬੁਲਾਵਤਾ ਇਕ ਦਿਵਸ ਤੇ ਮਾਨਸੇ ਪੋਤਾਨਾ ਬਗੀਚਾ ਮਾ ਸੋਨਾਨਾ ਸਿੱਕਾ ਭਰੇਲੀ ਹਾਂਡੀ ਜ਼ਮੀਨ ਮਾ ਡਾਟੀ ਰਾਖੀ dagger roz te chupaine jaine handi ne joti samaye man ma khush thato ik rate chore te ni handi khodi ne lai gai savare dhanwan manase handi nathi joi tyare zor zor thi radwa lagyo gaam na loko bhega thaya ik vrudde puchyo to asikka kya vaapar to hato te bolyo hu to fakt roz jaine handi ne joto hato kyare vrudde kahyo to tare chinta shi mate tu to tene vaapar toj no hoto ਹਵੇ ਖਾਲੀ ਪੱਥਰੋਨੀ ਹਾਂਡੀ ਮੁਕੀ ਦੇ ਰੋਜ ਜੈਨੇ ਜੋਈ ਲੈ ਆ ਵਾਤ ਸਾਹਭਲੀ ਮਾਨਸ ਨੇ ਸਮਝ ਪੜੀ ਕਿ ਕੰਜੂਸਾਈ ਨਾ ਕਾਰਨੇ ਧਨਨੀ ਸਾਚੀ ਕਿਮਤ ਤੇਨੇ ਗੁਮਾਵੀ ਦੀ